ਕਿ ਮੈਨੂੰ ਲੱਗਦਾ ਪੱਕਾ ਤੂੰ ਸ਼ਾਇਰ ਹੋਵੇਂਗਾ, ਕਿ ਮੈਨੂੰ ਲੱਗਦਾ ਪੱਕਾ ਤੂੰ ਸ਼ਾਇਰ ਹੀ ਹੋਵੇਂਗਾ। ਅੱਖਾਂ ਤੇਰੀਆਂ ਤੋਂ ਲੱਗਦਾ ਕਿ ਤੂੰ ਵੀ ਦਿਲ ਦੇ ਜਜ਼ਬਾਤਾਂ ਨੂੰ ਕਾਪੀ ਤੇ ਲਿਖਦਾ ਹੋਵੇਂਗਾ। ਕਿ ਮੁਹੱਬਤ ਇਸ਼ਕ ਦੀ ਜੋ ਮਨਾਈ ਜੇ ਕਰਦਾ, ਪੱਕਾ ਤੂੰ ਸ਼ਾਇਰ ਹੋਏਗਾ, ਮੈਨੂੰ ਲੱਗਦਾ ਪੱਕਾ ਤੂੰ ਸ਼ਾਇਰ ਹੀ ਹੋਵੇਂਗਾ। ਕਿ ਪੜ੍ਹਿਆ ਨਹੀਂ ਕਦੇ ਦਿਲ ਦੇ ਵਰਕਿਆਂ ਨੂੰ ਮੈਂ, ਪੜ੍ਹਿਆ ਨਹੀਂ ਮੈਂ ਕਦੇ ਕਿਸੇ ਦੇ ਦਿਲ ਦੇ ਵਰਕਿਆਂ ਨੂੰ, ਪਰ ਗੱਲਾਂ ਤੇਰੀਆਂ ਤੋਂ ਲੱਗਦਾ ਕੋਈ ਜਜ਼ਬਾਤੀ ਤੇ ਬੇਫਿਕਰਾ ਜਿਹਾ ਖਿਆਲਾਂ ਦਾ ਰਸਤਾ ਹੋਵੇਂਗਾ। ਕਿ ਮੁਹੱਬਤ ਇਸ਼ਕ ਦੀ ਜੋ ਮਨਾਈ ਜੇ ਕਰਦਾ, ਮੈਨੂੰ ਲੱਗਦਾ ਪੱਕਾ ਤੂੰ ਸ਼ਾਇਰ ਹੀ ਹੋਏਗਾ, ਕਿ ਮੈਨੂੰ ਲੱਗਦਾ ਪੱਕਾ ਤੂੰ ਸ਼ਾਇਰ ਹੀ ਹੋਵੇਂਗਾ। ਹਾਸੇ ਤੇਰੇ ਵਿੱਚੋਂ ਲੱਗਦਾ ਕਾਇਨਾਤ ਦਾ ਖਜ਼ਾਨਾ ਛੁਪਿਆ, ਕਿ ਹਾਸੇ ਤੇਰੇ ਵਿੱਚੋਂ ਲੱਗਦਾ ਕਾਇਨਾਤ ਦਾ ਖਜ਼ਾਨਾ ਛੁਪਿਆ, ਕਿ ਤੇਰੇ ਦਿਲ ਵਿੱਚ ਵੀ ਕਿਤੇ ਨਾ ਕਿਤੇ ਕੋਈ ਲਿਖਾਰੀ ਹੈ ਲੁਕਿਆ। ਮੁਹੱਬਤ ਇਸ਼ਕ ਦੀ ਜੋ ਮਨਾਈ ਜੇ ਕਰਦਾ, ਮੈਨੂੰ ਲੱਗਦਾ ਤੂੰ ਪੱਕਾ ਸ਼ਾਇਰ ਹੀ ਹੋਵੇਂਗਾ, ਕਿ ਮੈਨੂੰ ਲੱਗਦਾ ਪੱਕਾ ਤੂੰ ਸ਼ਾਇਰ ਹੀ ਹੋਵੇਂਗਾ। ਕਿ ਰੂਹ ਨੂੰ ਨਹੀਂ ਪੜ੍ਹਿਆ ਕਦੇ ਮੈਂ ਕਿਸੇ ਦੀ, ਪਰ ਤੇਰੀ ਰੂਹ ਵਿੱਚੋਂ ਮੈਨੂੰ ਕੋਈ ਸਾਜ਼ ਜਿਹਾ ਲੱਗਦਾ। ਬੇਫਿਕਰੀਆਂ ਤੇ ਚਿੰਤਾ ਤੋਂ ਮੈਨੂੰ ਤੂੰ ਆਜ਼ਾਦ ਜਿਹਾ ਲੱਗਦਾ, ਮੈਨੂੰ ਤੂੰ ਆਜ਼ਾਦ ਜਿਹਾ ਲੱਗਦਾ। ਮੁਹੱਬਤ ਇਸ਼ਕ ਦੀ ਜੋ ਮਨਾਈ ਜੇ ਕਰਦਾ, ਪੱਕਾ ਮੈਨੂੰ ਤੂੰ ਸ਼ਾਇਰ ਲੱਗਦਾ, ਪੱਕਾ ਤੂੰ ਮੈਨੂੰ ਸ਼ਾਇਰ ਲੱਗਦਾ।